ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਾਥੀ ਰਬਾਬੀ ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ ਦਿਵਸ ਸ੍ਰੀ ਦਰਬਾਰ ਸਾਹਿਬ ਸਮੂਹ ਸਥਿਤ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਬੜੀ ਸ਼ਰਧਾ ਸਹਿਤ ਮਨਾਇਆ ਗਿਆ। ਇਸ ਸੰਬੰਧੀ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਰਾਗੀ ਜਥੇ ਵੱਲੋਂ ਤੰਤੀ ਸਾਜ਼ਾਂ ਨਾਲ ਗੁਰਬਾਣੀ ਕੀਰਤਨ ਕੀਤਾ ਗਿਆ।
ਸੰਤਨ ਅਵਰ ਨ ਕਾਹੂ ਜਾਣੀ, ਸੰਤਨ ਅਵਰ ਨ ਕਾਹੂ ਜਾਣੀ, ਸੰਤਨ ਅਵਰ ਨ ਕਾਹੂ।
ਇਸ ਮੌਕੇ ਸ੍ਰੀ ਦਰਬਾਰ ਸਾਹਿਬ ਦੇ ਗ੍ਰੰਥੀ ਗਿਆਨੀ ਪ੍ਰਵਿੰਦਰਪਾਲ ਸਿੰਘ ਨੇ ਭਾਈ ਮਰਦਾਨਾ ਜੀ ਦੇ ਜੀਵਨ ਸੰਬੰਧੀ ਸੰਗਤਾਂ ਨੂੰ ਗੁਰਮਤਿ ਵਿਚਾਰਾਂ ਸਰਵਣ ਕਰਵਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕੇ ਪਰਮ ਪਿਆਰੇ ਗੁਰਸਿੱਖ, ਗੁਰੂ ਕੇ ਸਦੀਵ ਸੰਗੀ ਸਾਥੀ, ਹਮੇਸ਼ਾ ਸੰਗਤ ਦਾ ਆਨੰਦ ਮਾਣਨ ਵਾਲੇ, ਸਤਿਗੁਰਾਂ ਕੇ ਡੂਮ, ਗੁਰੂ ਕੇ ਰਬਾਬੀ, ਬ੍ਰਹਮ ਗਿਆਨੀ ਮਹਾਂਪੁਰਖ ਧੰਨ ਧੰਨ ਭਾਈ ਸਾਹਿਬ ਭਾਈ ਮਰਦਾਨਾ ਜੀ, ਜਿਨ੍ਹਾਂ ਨੇ ਆਪਣਾ ਜੀਵਨ ਦਾ ਬਹੁਤਾ ਹਿੱਸਾ ਸਤਿਗੁਰੂ ਨਾਨਕ ਦੇਵ ਸਾਹਿਬ ਦੀ ਸੰਗਤ ਵਿੱਚ ਬਿਤਾਇਆ। ਰਬਾਬ ਵਜਾਉਂਦੇ ਗੁਰੂ ਕੇ ਹੁਕਮ ਮੁਤਾਬਕ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਾਣੀ ਉਚਾਰਨ ਕਰਦੇ। 13 ਮੱਘਰ ਸੰਮਤ 1591 ਬਿਕਰਮੀ ਨੂੰ ਅਫਗਾਨਿਸਤਾਨ ਦੇ ਕੁਰਮ ਦਰਿਆ ਦੇ ਕਿਨਾਰੇ ਕੁਰਮ ਨਾਮ ਦੇ ਹੀ ਸ਼ਹਿਰ ਦੇ ਵਿੱਚ ਆਪ ਜੀ ਕਾ ਅਕਾਲ ਚਲਾਣਾ ਹੋਇਆ ਸੀ। ਸੋ ਉਹ ਅਕਾਲ ਚਲਾਣਾ ਦਿਵਸ ਮਨਾਉਂਦਿਆਂ ਹੋਇਆਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਔਰ ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਵੱਲੋਂ, ਸਮੂਹ ਰਬਾਬੀ ਭਾਈਚਾਰੇ ਦੇ ਵੱਲੋਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਭੋਗ ਪਏ, ਦੀਵਾਨ ਸਜੇ, ਭਾਈ ਮਰਦਾਨਾ ਜੀ ਕੀ ਪਵਿੱਤਰ ਯਾਦ ਮਨਾਈ ਗਈ, ਉਹਨਾਂ ਦਾ ਅਕਾਲ ਚਲਾਣਾ ਦਿਵਸ ਮਨਾਇਆ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਇਹ ਅਰਦਾਸ ਬੇਨਤੀ ਹੈ ਕਿ ਗੁਰੂ ਗਰੀਬ ਨਵਾਜ ਜੀ ਭਾਈ ਮਰਦਾਨੇ ਜੀ ਵਰਗੀ ਬਖਸ਼ਿਸ਼ ਦਾ ਕਿਣਕਾ ਮਾਤਰ ਸਾਡੇ ਸਭਨਾਂ ਉੱਪਰ ਕਰਨ, ਸਿੱਖੀ ਦੀ ਦਾਤ ਬਖਸ਼ਿਸ਼ ਕਰਨ, ਗੁਰਮਤਿ ਦੀ ਪਰਪੱਕਤਾ ਬਖਸ਼ਿਸ਼ ਕਰਨ, ਨਾਮ ਬਾਣੀ ਦਾ ਪ੍ਰੇਮ, ਜੈਸੀ ਪ੍ਰੀਤ ਭਾਈ ਮਰਦਾਨਾ ਜੀ ਨੂੰ ਆਪਣੇ ਚਰਨ ਕਮਲਾਂ ਦੀ ਬਖਸ਼ਿਸ਼ ਕੀਤੀ, ਉਸ ਪ੍ਰੀਤ ਦਾ ਕਿਣਕਾ ਮਾਤਰ ਸਤਿਗੁਰੂ ਜੀ ਬਖਸ਼ਿਸ਼ ਕਰਕੇ ਸਾਨੂੰ ਸਦੀਵ ਆਪਣੇ ਚਰਨਾਂ ਦੇ ਨਾਲ ਲਾਉਣ ਤੇ ਚੜ੍ਹਦੀਆਂ ਕਲਾਂ ਦਾਤਾਂ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਫਿਰ ਆਪਣਾ ਨਾਂ ਦੱਸ ਕੇ ਤੇ ਅੱਜ ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ ਮਨਾਇਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਬਿੱਟੂ, ਮੁੱਖ ਸੇਵਾਦਾਰ, ਵਿਸ਼ਵ ਰਬਾਬੀ ਭਾਈ ਮਰਦਾਨਾ ਜੀ ਵੈਲਫੇਅਰ ਸੁਸਾਇਟੀ ਰਜਿਸਟਰਡ ਪੰਜਾਬ। ਅੱਜ ਅਸੀਂ ਦਰਬਾਰ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਦੇ ਨਾਲ, ਜੋ ਸਾਡੀ ਸੰਸਥਾ ਹੈ ਵਿਸ਼ਵ ਰਬਾਬੀ ਭਾਈਚਾਰਾ ਸਾਡਾ ਸਮੁੱਚਾ ਜਿੱਥੇ ਸ਼ੋਭਿਤ ਹੈ, ਅੱਜ ਬਾਬਾ ਜੀ ਦਾ, ਸਾਡੇ ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ ਦਿਵਸ ਇੱਥੇ ਮਨਾਇਆ ਹੈ। ਪਰਸੋਂ ਰੋਜ਼ ਤੋਂ ਅਖੰਡ ਪਾਠ ਆਰੰਭ ਹੋਏ ਸਨ, ਅੱਜ ਭੋਗ ਪਾਏ ਗਏ ਹਨ। ਰਸ ਭਿੰਨਾ ਬੈਰਾਗਮਈ ਕੀਰਤਨ ਹੋਇਆ, ਤੰਤੀ ਸਾਜ਼ਾਂ ਨਾਲ ਰਬਾਬ ਨਾਲ ਕੀਰਤਨ ਹੋਇਆ ਤੇ ਸਿੰਘ ਸਾਹਿਬ ਪੁੱਜੇ ਨੇ, ਮੈਨੇਜਰ ਸਾਹਿਬ ਪੁੱਜੇ ਨੇ, ਮੁੱਖ ਮੈਨੇਜਰ ਸਾਹਿਬ ਪੁੱਜੇ ਨੇ। ਸੋ ਸਾਰਿਆਂ ਦਾ ਹਿਰਦਿਓਂ ਆਪਣੇ ਧੰਨਵਾਦ ਹੈ, ਕਿਉਂਕਿ ਸਾਡਾ ਜਿਹੜਾ ਭਾਈਚਾਰਾ ਹੈ, ਕਿਉਂਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਸਾਡੇ ਭਾਈ ਮਰਦਾਨਾ ਜੀ ਜਿਹੜੇ ਕਿ ਅੱਧੀ ਸਦੀ ਤੋਂ ਵੱਧ ਸਮਾਂ ਉਹਨਾਂ ਦੇ ਨਾਲ ਰਹੇ, ਚਾਰ ਉਦਾਸੀਆਂ ਕੀਤੀਆਂ, ਲੱਖਾਂ ਮੀਲ ਦਾ ਜਿਹੜਾ ਪੈਂਡਾ ਉਹ ਪੈਦਲ ਸਰ ਕੀਤਾ, ਲੋਕ ਭਲਾਈ ਦੇ ਕਾਰਜ ਕੀਤੇ ਔਰ ਅੰਤ ਤੱਕ ਉਹਨਾਂ ਦੇ ਨਾਲ ਚਰਨਾਂ, ਜਿਵੇਂ ਅੱਜ ਤੁਸੀਂ ਕਥਾ ਦੇ ਵਿੱਚ ਸ਼ਰਵਣ ਕਰ ਰਹੇ ਸੀਗੇ, ਅੰਤ ਸਮੇਂ ਦੇ ਤੱਕ ਵੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਰਹੇ। ਔਰ ਇਹ ਸਾਨੂੰ ਸਾਡੇ ਭਾਈਚਾਰੇ ਨੂੰ ਸੁਭਾਗ ਪ੍ਰਾਪਤ ਹੈ ਕਿ ਜਿਹੜਾ ਪਹਿਲੀ ਭਾਈ ਸਾਹਿਬ ਦੀ ਉਪਾਧੀ ਆ, ਉਹ ਸਾਡੇ ਬਾਬਾ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਨੇ, ਮਤਲਬ ਪਾਤਸ਼ਾਹ ਜੀ ਨੇ ਬਖਸ਼ੀ। ਸੋ ਅਸੀਂ ਹਮੇਸ਼ਾ ਸ਼੍ਰੋਮਣੀ ਕਮੇਟੀ ਦੇ ਹਿਰਦਿਓਂ ਰਿਣੀ ਰਵਾਂਗੇ। ਇੱਕ ਮੈਂ ਤੁਹਾਡੇ ਨਾਲ ਸਾਂਝੀ ਜ਼ਰੂਰ ਮੇਰੀ, ਮੈਂ ਆਪਣੇ ਪੱਤਰਕਾਰ ਸਾਹਿਬਾਨ ਨੂੰ ਬੇਨਤੀ ਕਰੂੰਗਾ, ਮੇਰੀ ਗੱਲ ਜ਼ਰੂਰ ਪ੍ਰਧਾਨ ਜੀ ਤੱਕ ਤੇ ਜਥੇਦਾਰ ਸਾਹਿਬ ਤੱਕ ਪਹੁੰਚਾਇਓ ਕਿ ਅਸੀਂ ਹਰ ਸਾਲ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਕੋਈ ਯਾਦਗਾਰੀ ਭਵਨ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ, ਕਿਉਂਕਿ ਸ਼ਹੀਦਾਂ ਦੀ ਧਰਤੀ ਹੈ, ਦਾਸ ਉੱਥੋਂ ਬਿਲੋਂਗ ਕਰਦਾ ਹੈ। ਸੋ ਸਾਡੀ ਉਹਦੇ ਬਹੁਤ ਵੱਡੀ ਸ਼੍ਰੋਮਣੀ ਕਮੇਟੀ ਦੀ ਜਿਹੜੀ ਆ ਬਹੁਤ ਵੱਡੀ ਜਗ੍ਹਾ ਪਈ ਆ ਉੱਥੇ, ਕਿਤੇ ਸਾਨੂੰ ਯਾਦਗਾਰੀ ਭਵਨ ਭਾਈ ਮਰਦਾਨਾ ਜੀ ਦੇ ਨਾਂ 'ਤੇ ਉੱਥੇ ਬਣਾ ਕੇ ਜ਼ਰੂਰ ਦਿੱਤਾ ਜਾਵੇ, ਤਾਂ ਜੋ ਕਿ ਜਿਹੜਾ ਪੁਰਾਣਾ ਜਿਹੜਾ ਵਿਰਸਾ ਇਤਿਹਾਸ ਹੈ, ਸਾਡੇ ਆਉਣ ਵਾਲੀ ਪੀੜ੍ਹੀ ਆ, ਪਨੀਰੀ ਆ, ਬੱਚੇ ਇਹਨੂੰ ਮਤਲਬ ਉਹ ਤੋਂ ਸਿੱਖ ਸਕਣ, ਉਹਨੂੰ ਸਾਂਭ ਕੇ ਰੱਖ ਸਕਣ। ਔਰ ਦੂਸਰੀ ਹੈ ਵੀ ਜਿਹੜੇ ਸਾਡੇ ਗੁਰਸਿੱਖ ਬੱਚੇ ਨੇ, ਜਿਹੜੇ ਸਾਡੇ ਅੰਮ੍ਰਿਤਧਾਰੀ ਬੱਚੇ ਨੇ, ਸਾਡੇ ਪਰਿਵਾਰਾਂ 'ਚ ਬਹੁਤ ਬੱਚੇ ਆਏ ਨੇ, ਕਿਉਂਕਿ ਉਹ ਅਸੀਂ ਉਹਨੂੰ ਚਾਹੁੰਦੇ ਵੀ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੌਕਰੀ ਦੇਵੇ, ਰੁਜ਼ਗਾਰ ਦੇਵੇ ਔਰ ਸਾਡੇ ਬੱਚਿਆਂ ਨੂੰ ਜਿਹੜੇ ਸਿੱਖ ਆਪਣੇ ਫੈਮਲੀਆਂ ਨੇ ਉਹਨਾਂ ਨੂੰ ਮਤਲਬ ਪੜ੍ਹਾਈ ਦੇ ਜਿਹੜੇ ਸਕੂਲ ਕਾਲਜ ਨੇ ਉਹ ਫ੍ਰੀ ਕੀਤੀ ਜਾਵੇ। ਇਹ ਅਸੀਂ ਹਰੇਕ ਵਾਰੀ ਬੇਨਤੀ ਆਪਣੇ ਕਰਦੇ ਹਾਂ, ਪਰ SGPC ਇਹ 'ਤੇ ਗੌਰ ਨਹੀਂ ਕਰ ਰਹੀ। ਸੋ ਸਾਨੂੰ ਇਹ ਅਸੀਂ ਬੇਨਤੀ ਕਰਦੇ ਹਾਂ ਕਿ ਕਿਰਪਾ ਕਰਕੇ ਸਾਡੀਆਂ ਮੰਗਾਂ ਨੇ ਇਹ ਜ਼ਰੂਰ ਮੰਗੀਆਂ ਜਾਣ, ਮੰਨੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।